ਸੋ ਦੋਸਤੋ, ਪੰਜਾਬ ਸਰਕਾਰ ਦੀ ਇੱਕ ਨਵੀਂ ਅਪਡੇਟ ਆ ਚੁੱਕੀ ਹੈ ਤੇ ਤੁਹਾਨੂੰ ਦੱਸ ਦਈਏ ਬਾਈ, ਪੰਜਾਬ ਦੇ ਵਿੱਚ ਕੋਈ ਵੀ ਘਰ ਹੁਣ ਬਾਈ ਪੈਸਿਆਂ ਦੀ ਤੰਗੀ ਦੇ ਕਾਰਨ ਆਪਣੇ ਇਲਾਜ ਤੋਂ ਜਿਹੜਾ ਹੈ ਵਾਂਝਾ ਨਹੀਂ ਰਹਿ ਸਕਦਾ। ਤਾਂ ਤੁਹਾਨੂੰ ਦੱਸ ਦਈਏ ਬਾਈ, ਪੰਜਾਬ ਸਰਕਾਰ ਨੇ 10 ਲੱਖ ਦਾ ਬੀਮਾ ਕਵਰ ਜਿਹੜਾ ਹੈ, ਇੰਸ਼ੋਰੈਂਸ ਜਿਹੜਾ ਹੈ, ਅਨਾਉਂਸ ਕਰ ਦਿੱਤੀ ਹੈ। ਤੇ ਤੁਹਾਨੂੰ ਦੱਸ ਦਈਏ, ਪਹਿਲਾਂ ਕੀ ਹੁੰਦਾ ਸੀ, ਜਿਹੜਾ 5 ਲੱਖ ਦੀ ਜਿਹੜੀ ਹੈ ਕੈਸ਼ਲੈਸ ਜਿਹੜੀ ਇੰਸ਼ੋਰੈਂਸ ਹੁੰਦੀ ਸੀ, ਉਹ ਹੁੰਦੀ ਸੀ ਬਾਈ ਜਿਹੜੇ ਨੀਲੇ ਕਾਰਡ ਵਗੈਰਾ ਜਾਂ ਉਹਨਾਂ ਨੂੰ ਹੁੰਦੀ ਸੀ ਨਾ, BPL ਪਰਿਵਾਰ ਵਗੈਰਾ। ਬਟ ਬਾਈ ਹੁਣ ਪੂਰੇ ਪੰਜਾਬ ਨੂੰ ਪੰਜਾਬ ਸਰਕਾਰ ਨੇ ਸਹੂਲਤ ਦੇ ਦਿੱਤੀ ਹੈ ਵੀ ਹਰ ਇੱਕ ਮੈਂਬਰ ਜਿਹੜਾ ਪੰਜਾਬ ਦੇ ਵਿੱਚ ਰਹਿੰਦਾ ਹੈ, ਉਹਨੂੰ 10 ਲੱਖ ਤੱਕ ਦਾ ਜਿਹੜਾ ਐਨੂਅਲ ਜਿਹੜਾ ਹੈ ਆਪਣਾ ਮੈਡੀਕਲ ਇੰਸ਼ੋਰੈਂਸ ਮਿਲੇਗੀ, ਕੈਸ਼ਲੈਸ ਆਪਣਾ ਇਲਾਜ ਕਰਵਾ ਸਕਦਾ ਹੈ। ਸੋ ਬੜਾ ਵੱਡਾ ਉਪਰਾਲਾ ਕੀਤਾ ਜੀ ਪੰਜਾਬ ਸਰਕਾਰ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦੱਸ ਦਈਏ ਬਾਈ, ਇਸ ਕਾਰਡ ਨੂੰ ਤੁਸੀਂ ਅਪਲਾਈ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ। ਬਸ ਤੁਹਾਡੇ ਕੋਲ ਵੋਟਰ ਕਾਰਡ ਹੋਣਾ ਚਾਹੀਦਾ ਤੇ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ, ਪੰਜਾਬ ਦੇ ਤੁਸੀਂ ਰੈਜ਼ੀਡੈਂਸ ਹੋਣੇ ਚਾਹੀਦੇ ਹੈ, ਤਾਂ ਤੁਸੀਂ ਆਪਣਾ ਜਿਹੜਾ 10 ਲੱਖ ਤੱਕ ਦਾ ਜਿਹੜਾ ਹੈ ਆਪਣਾ ਇਲਾਜ ਜਿਹੜਾ ਹੈ ਕਿਸੇ ਵੀ ਜਿਹੜੇ ਵੀ ਹਸਪੀਟਲ ਉਹਨਾਂ ਦੇ ਅੰਡਰ ਆਣਗੇ, ਤੁਸੀਂ ਉੱਥੇ ਜਾ ਕੇ ਆਪਣਾ ਜਿਹੜਾ ਇਲਾਜ ਜਿਹੜਾ ਕਰਵਾ ਸਕਦੇ ਹੋ। ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ, ਪੰਜਾਬ ਪਹਿਲੀ ਸਟੇਟ ਬਣੀ ਹੈ ਜਿੱਥੇ ਰਹਿਣ ਵਾਲੇ ਸਾਰੇ ਲੋਕਾਂ ਨੂੰ 10 ਲੱਖ ਤੱਕ ਦੀ ਸਾਲਾਨਾ ਮੈਡੀਕਲ ਕਵਰ ਇੰਸ਼ੋਰੈਂਸ ਜਿਹੜੀ ਹੈ ਮਿਲੇਗੀ। ਦੱਸ ਦਈਏ ਬਾਈ, ਇਸ ਸਕੀਮ ਦੇ ਤਹਿਤ ਬਾਈ ਕੋਈ ਵੀ ਜਿਹੜਾ ਹੈ ਇਹਦੇ ਵਿੱਚ ਕ੍ਰਾਈਟੇਰੀਆ ਨਹੀਂ ਰੱਖਿਆ ਗਿਆ ਵੀ ਤੁਹਾਡੀ ਇਨਕਮ ਕਿੰਨੀ ਹੈ ਤੇ ਚਾਹੇ ਤੁਹਾਡੇ ਕੋਲ ਜਾਇਦਾਦ ਕਿੰਨੀ ਹੈ, ਤੁਸੀਂ ਨੌਕਰੀ ਕੀ ਕਰਦੇ ਹੋ, ਤੁਹਾਡਾ ਬਿਜ਼ਨਸ ਕੀ ਹੈ। ਹਰ ਇੱਕ ਪੰਜਾਬ ਦਾ ਜਿਹੜਾ ਨਾਗਰਿਕ ਹੈਗਾ ਹੈ, ਜਿਹੜਾ ਪੰਜਾਬ ਦੇ ਵਿੱਚ ਰਹਿੰਦਾ ਹੈ, ਉਹ ਇਸ ਸਕੀਮ ਦੇ ਤਹਿਤ ਆਪਣਾ ਜਿਹੜਾ ਹੈ ਲਾਭ ਲੈ ਸਕਦਾ ਹੈ। ਤੇ ਨਾ ਹੀ ਤੁਹਾਨੂੰ ਕੋਈ ਫਾਰਮ ਭਰਨਾ ਪੈਣਾ ਹੈ, ਤੁਹਾਨੂੰ ਕੁਝ ਨਹੀਂ ਕਰਨਾ ਪੈਣਾ। ਬਸ ਤੁਸੀਂ ਜੇਕਰ ਤੁਸੀਂ ਆਪਣਾ ਇਲਾਜ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਹਸਪੀਟਲ 'ਚ ਜਾਓਗੇ ਤਾਂ ਤੁਸੀਂ ਆਪਣਾ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ ਲੈ ਕੇ ਜਾਓਗੇ ਤੇ ਤੁਹਾਡਾ ਜਿਹੜਾ ਇਲਾਜ ਹੋ ਜਾਏਗਾ। ਸੋ ਬੜਾ ਉਪਰਾਲਾ ਵੱਡਾ ਪੰਜਾਬ ਸਰਕਾਰ ਨੇ ਕੀਤਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਵੀ ਪਤਾ ਚੱਲ ਸਕੇ ਤੇ ਇਸ ਸਕੀਮ ਦਾ ਜਿਹੜਾ ਹੈ ਲਾਭ ਉਠਾ ਸਕਣ।